ਲੈਵਲ ਤੇ ਤੇ ਭਾਰਤ ਲੈਵਲ ਤੇ ਗੱਲ ਕਰ ਲਈਏ, ਬਹੁਤ ਵੱਡਾ ਤਾਣਾ ਬਾਣਾ ਹੈ। ਇਸ ਕਰਕੇ ਸਮੇਂ-ਸਮੇਂ ਤੇ ਆ ਮੀਟਿੰਗਾਂ ਤੇ ਜਿਹੜਾ ਜਥੇਬੰਦੀ ਦਾ ਇਜਲਾਸ ਹੈ, ਉਹ ਲਗਭਗ ਤਿੰਨ ਸਾਲ ਤੋਂ ਬਾਅਦ ਇੱਕ ਵਾਰ ਇਸ ਤਰ੍ਹਾਂ ਇਕੱਠ ਕਰਕੇ ਨਵੀਆਂ ਇਕਾਈਆਂ ਦਾ ਗਠਨ ਹੁੰਦਾ ਹੈ ਤੇ ਨਾਲ ਸਾਰੇ ਜਿੰਨੇ ਅਹੁਦੇਦਾਰ ਨੇ ਉਹਨਾਂ ਦੀ ਦੁਬਾਰਾ ਮੁੱਢ ਤੋਂ ਚੋਣ ਹੁੰਦੀ ਹੈ। ਉਹਦੇ ਕੁਝ ਕਾਰਨ ਹੈ, ਕਈ ਵਾਰ ਤਾਂ ਜਿਹੜੇ ਸਾਡੇ ਕੁਝ ਸਾਥੀ ਨੇ ਘਰਾਂ ਦੇ ਰੁਝੇਵਿਆਂ ਦੇ ਕਾਰਨ ਇਧਰੋਂ ਕੰਮ ਛੱਡ ਜਾਂਦੇ ਆ ਤੇ ਕਈ ਸਾਥੀ ਉਮਰ ਮੁਤਾਬਕ ਸਾਨੂੰ ਵਿਛੋੜਾ ਦੇ ਜਾਂਦੇ ਆ, ਸਾਡੇ ਕੋਲੋਂ ਵਿਛੜ ਜਾਂਦੇ ਆ। ਬਹੁਤ ਸਾਰੀਆਂ ਇਹੋ ਜਿਹੀਆਂ ਗੱਲਾਂ ਜਿਨ੍ਹਾਂ ਦੇ ਕਾਰਨ ਸਾਡੇ ਉਹ ਜਿਹੜੇ ਅਹੁਦੇ ਨੇ, ਅਹੁਦੇਦਾਰੀਆਂ ਨੇ, ਉਹ ਖਾਲੀ ਰਹਿ ਜਾਂਦੀਆਂ ਨੇ। ਸਾਡੀਆਂ ਮਾਵਾਂ ਭੈਣਾਂ ਆਈਆਂ, ਇਹਨਾਂ ਨੂੰ ਜ਼ਰੂਰ ਜ- ਬਿਠਾਇਆ ਜਾਵੇ ਇੱਕ ਪਾਸੇ ਨਾਲ ਹੀ।
ਦਰੀ ਹੈਗੀ ਕੋਈ ਦਰੀ ਲਿਆਉ ਨਹੀਂ
ਇਸ ਕਰਕੇ ਇਹ ਜਿਹੜੀਆਂ ਸਾਰੀਆਂ ਗੱਲਾਂ ਨੇ ਆਪਾਂ ਨੂੰ।